ਤੇ ਹਸਪੀਟਲ ਦੇ ਜਿਹੜੇ ਮਾਲਕ ਡਾਕਟਰ ਹੈ, ਜਿਹੜੀ ਉੱਥੋਂ ਦੀ ਲੇਡੀ ਡਾਕਟਰ ਹੈ, ਉਹਨੇ ਚਾਰ ਨਰਸਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਇਸ ਗੱਲ ਕਰਕੇ ਕਿ ਤੁਸੀਂ ਇਹ ਗੱਲ ਜਿਹੜੀ ਹੈ ਕਿਉਂ ਫੈਲਾਈ ਜਾਂ ਉਹ ਜਿਹੜੀ ਬੱਚੀ ਸੀ ਉਹਦੇ ਪਿਤਾ ਨੂੰ ਕਿਉਂ ਦੱਸੀ। ਇਹ ਗੱਲ ਜਦੋਂ ਹੋਈ ਤੇ ਲੜਕੀਆਂ ਦੇ ਚਪੇੜਾਂ ਮਾਰੀਆਂ ਗਈਆਂ ਨਰਸਾਂ ਦੇ, ਤੇ ਕੁਝ ਦੇ ਘਰਦਿਆਂ ਨੇ ਇਤਰਾਜ਼ ਕੀਤਾ ਕਿ ਤੁਸੀਂ ਸਾਡੀਆਂ ਬੱਚੀਆਂ ਦੇ ਚਪੇੜਾਂ ਕਿਉਂ ਮਾਰੀਆਂ।
ਕੀ ਵਜ੍ਹਾ ਹੈ ਉਹਦੇ ਵਿੱਚ? ਉਹ ਪਹਿਲਾਂ ਕਿਉਂ ਨਹੀਂ ਬੋਲੀ ਤੇ ਬਾਅਦ ਵਿੱਚ ਕੀ ਵੀ ਪੁਲਿਸ ਦਾ ਦਬਾਅ ਪਿਆ ਜਾਂ ਉਹ ਲੋਕਾਂ ਦਾ ਦਬਾਅ ਪਿਆ ਕਿ ਉਹਨੂੰ ਫਿਰ ਵਰਸ਼ਨ ਦੇਣਾ ਪਿਆ? ਕਿਉਂਕਿ ਪਹਿਲਾਂ ਵੀ ਦੇ ਸਕਦੀ ਸੀ ਜਦੋਂ ਉੱਨੀ ਨੂੰ ਘਟਨਾ ਹੋਈ ਹੈ।
ਦੇਖੋ, ਜਿਹੜੇ nurse ਹੈ ਨਾ, ਉਹਨਾਂ ਨੂੰ ਬਹੁਤ ਥੋੜੀ ਸੈਲਰੀ ਦਿੱਤੀ ਜਾਂਦੀ ਹੈ। ਇਸ ਘਟਨਾ ਦੇ ਵਿੱਚ ਜਿਹੜਾ ਅਸਲ ਦੋਸ਼ੀ ਹੈ, ਮੇਰੇ ਹਿਸਾਬ ਨਾਲ ਉਹ ਹਸਪੀਟਲ ਦਾ ਮਾਲਕ ਹੈ।
ਕਿੰਨਾ ਸਾਹਿਬ, ਹਲੇ ਇੱਕ ਮਹੀਨਾ ਨਹੀਂ ਹੋਇਆ ਹੁਸ਼ਿਆਰਪੁਰ ਦੇ ਵਿੱਚ ਨੌਂ ਸਾਲਾ ਹਰਵੀਰ ਜੀ ਦੀ ਇੱਕ ਪ੍ਰਵਾਸੀ ਮਜ਼ਦੂਰ ਨੇ ਬੜੀ ਬੇਰਹਿਮੀ ਨਾਲ ਜਿਹੜੀ ਹੱਤਿਆ ਕੀਤੀ ਗਈ ਸੀ। ਉਹ ਮਾਮਲੇ ਨੂੰ ਲੈ ਕੇ ਜਥੇਬੰਦੀਆਂ ਜਿਹੜੀਆਂ ਆਵਾਜ਼ ਉਠਾ ਰਹੀਆਂ ਕਿ ਪੰਜਾਬ ਚੋਂ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਭਜਾਓ। ਉਹ ਮੁਹਿੰਮ ਹਾਲੇ ਜਾਰੀ ਹੈ। ਇੱਕ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਕਾਂਡ ਹੋਇਆ, ਇੱਕ ਹਸਪੀਟਲ ਦੇ ਵਿੱਚ ਇੱਕ ਪੇਸ਼ੈਂਟ ਦੇ ਨਾਲ ਕੀ ਘਟਨਾ ਕੀ ਹੋਈ ਹੈ, ਇਹ ਜਾਣਕਾਰੀ ਦਿਓ ਸਰ।
ਅਸਲ ਵਿੱਚ ਇਹ ਘਟਨਾ ਉੱਨੀ ਸਤੰਬਰ ਦੀ ਹੈ। ਜਿਹੜੀ ਮੈਨੂੰ ਪਤਾ ਲੱਗੀ ਜਾਣਕਾਰੀ, ਉਹਦੇ ਵਿੱਚ ਇਸ ਤਰ੍ਹਾਂ ਦੱਸਿਆ ਗਿਆ ਕਿ ਇੱਕ ਲੜਕੀ ਜਿਹਦੀ ਉਮਰ ਇੱਕੀ ਸਾਲ ਦੇ ਕਰੀਬ ਹੈ, ਉਹ ਆਈਸੀਯੂ ਵਾਰਡ ਵਿੱਚ ਦਾਖਲ ਸੀ ਔਰ ਰਾਤ ਨੂੰ ਤਿੰਨ ਵਜੇ ਦੇ ਕਰੀਬ ਇੱਕ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਉਹ ਉਸੇ ਹਸਪੀਟਲ ਦੇ ਵਿੱਚ ਚਾਹ ਵਰਤਾਉਣ ਦਾ ਕੰਮ ਕਰਦਾ ਸੀ, ਉਸ ਵਾਰਡ ਵਿੱਚ ਜਾਂਦਾ। ਉਹ ਲੜਕੀ ਨਾਲ ਇੰਨੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਕਿ ਲੜਕੀ ਨੇ ਚੀਕਾਂ ਮਾਰੀਆਂ ਔਰ ਫਿਰ ਉੱਥੋਂ ਦਾ ਜਿਹੜਾ ਸਟਾਫ ਸੀ, ਉਹਨਾਂ ਨੇ ਬੜੀ ਮੁਸ਼ਕਲ ਨਾਲ ਉਸ ਪ੍ਰਵਾਸੀ ਮਜ਼ਦੂਰ ਨੂੰ ਹਟਾਇਆ। ਇਹਨੂੰ ਆਪਾਂ ਮਤਲਬ ਬਹੁਤ ਜ਼ਿਆਦਾ ਘਿਨਾਉਣੀ ਹਰਕਤ ਕਹਿ ਸਕਦੇ ਹਾਂ। ਜੇ ਦੇਖਿਆ ਜਾਵੇ ਤਾਂ ਇੱਕ ਅਟੈਂਪਟ ਟੂ ਰੇਪ ਬਣਦੀ ਹੈ। ਲੇਕਿਨ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਲੜਕੀਆਂ ਨੇ ਇਹ ਗੱਲ ਹਸਪੀਟਲ ਦੇ ਮਾਲਕਾਂ ਨੂੰ ਦੱਸੀ ਕਿ ਇਸ ਤਰ੍ਹਾਂ ਗੱਲ ਹੋਈ ਹੈ, ਤੇ ਹਸਪੀਟਲ ਦੇ ਜਿਹੜੇ ਮਾਲਕ ਡਾਕਟਰ ਹੈ, ਜਿਹੜੀ ਉੱਥੋਂ ਦੀ ਲੇਡੀ ਡਾਕਟਰ ਹੈ, ਉਹਨੇ ਚਾਰ ਨਰਸਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਇਸ ਗੱਲ ਕਰਕੇ ਕਿ ਤੁਸੀਂ ਇਹ ਗੱਲ ਜਿਹੜੀ ਹੈ ਕਿਉਂ ਫੈਲਾਈ ਜਾਂ ਉਹ ਜਿਹੜੀ ਬੱਚੀ ਸੀ ਉਹਦੇ ਪਿਤਾ ਨੂੰ ਕਿਉਂ ਦੱਸੀ। ਤੇ ਜਦੋਂ ਲੜਕੀ ਦੇ ਪਿਤਾ ਨੂੰ ਪਤਾ ਲੱਗਦਾ ਇਸ ਗੱਲ ਦਾ, ਉਸਨੇ ਸ਼ਾਇਦ ਉਹ ਜਿਹੜਾ ਪ੍ਰਵਾਸੀ ਮਜ਼ਦੂਰ ਸੀ ਉਸ ਨੂੰ ਕੁੱਟਿਆ। ਇਹਦਾ ਮਤਲਬ ਇਹ ਸੀਗਾ ਕਿ ਇਹ ਹਰਕਤ ਕਰਨ ਤੋਂ ਬਾਅਦ ਵੀ ਦੂਜੇ ਦਿਨ ਉਹ ਪ੍ਰਵਾਸੀ ਮਜ਼ਦੂਰ ਹਸਪੀਟਲ ਦੇ ਵਿੱਚ ਸੀ। ਹੋ ਸਕਦਾ ਉਸ ਤੋਂ ਜ਼ਿਆਦਾ ਟਾਈਮ ਵੀ ਰਿਹਾ ਹੋਵੇ, ਕਿਉਂਕਿ ਉਹ ਪਹਿਲਾਂ ਤੋਂ ਉਸ ਹਸਪੀਟਲ ਦੇ ਵਿੱਚ ਕੰਮ ਕਰਦਾ। ਇਹ ਗੱਲ ਜਦੋਂ ਹੋਈ ਤੇ ਲੜਕੀਆਂ ਦੇ ਚਪੇੜਾਂ ਮਾਰੀਆਂ ਗਈਆਂ ਨਰਸਾਂ ਦੇ, ਤੇ ਕੁਝ ਦੇ ਘਰਦਿਆਂ ਨੇ ਇਤਰਾਜ਼ ਕੀਤਾ ਕਿ ਤੁਸੀਂ ਸਾਡੀਆਂ ਬੱਚੀਆਂ ਦੇ ਚਪੇੜਾਂ ਕਿਉਂ ਮਾਰੀਆਂ। ਜਿਹੜਾ ਲੜਕੀ ਦਾ ਫਾਦਰ ਸੀ, ਉਹ ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ ਹੈ, ਉਹ ਕਹਿੰਦਾ ਕਿ ਮੈਂ ਕੋਈ ਕਾਰਵਾਈ ਨਹੀਂ ਕਰਾਣੀ ਕਿਉਂਕਿ ਸਾਡੀ ਬੇਇੱਜ਼ਤੀ ਬਹੁਤ ਹੁੰਦੀ ਹੈ।
ਨਹੀਂ, ਕੀ ਵਜ੍ਹਾ ਰੰਜਿਸ਼ ਕੀ ਹੈ ਕਿ ਜੋ ਕਾਰਵਾਈ ਕਿਉਂ ਨਹੀਂ ਕਰੋ? ਕਿ ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ ਜਾਂ ਉਹਨੂੰ ਕੋਈ ਲਾਲਚ ਦਿੱਤਾ ਗਿਆ ਵੀ ਤੂੰ?
ਦੇਖੋ, ਇਹਦੇ ਬਾਰੇ ਹਾਲੇ ਸਪਸ਼ਟ ਨਹੀਂ ਹੈ। ਇਹ ਵੀ ਦੋ ਤਿੰਨ ਕਾਰਨ ਬਣਦੇ ਆ। ਇੱਕ ਤਾਂ ਸਮਾਜਿਕ ਤੌਰ ਤੇ ਬਦਨਾਮੀ ਤੋਂ ਡਰਦਿਆਂ ਨੇ ਉਹਨਾਂ ਨੇ ਕਿਹਾ ਹੋਣਾ ਕਿ ਜੇਕਰ ਇਹ ਗੱਲ ਹੁੰਦੀ ਹੈ, ਗਾਹਾਂ ਕੋਈ ਅਦਾਲਤਾਂ ਕਚਹਿਰੀਆਂ ਦਾ ਜੋ ਵੀ ਪ੍ਰੋਸੈਸ ਹੁੰਦਾ ਉਹਦੇ ਕਰਕੇ, ਜਾਂ ਫਿਰ ਗਾਹਾਂ ਬੱਚਿਆਂ ਨੂੰ ਵਿਆਹਣਾ ਹੁੰਦਾ ਉਹਦੇ ਕਰਕੇ, ਜਾਂ ਸਮਾਜਿਕ ਤੌਰ ਤੇ ਬਦਨਾਮੀ ਕਰਕੇ। ਪਰ ਇਹਦੀ ਜਿਹੜੀ ਉਹ ਬੱਚੀ ਦੇ ਫਾਦਰ ਦੀ ਇਹ ਗੱਲ ਹੈ ਕਿ ਹਾਂ ਸਾਡੀ ਬਦਨਾਮੀ ਹੋਣੀ ਹੈ, ਉਹ ਇੱਕ ਅਲੱਗ ਗੱਲ ਹੈ। ਲੇਕਿਨ ਇਹ ਵੀ ਗੱਲ ਸੁਣਨ ਵਿੱਚ ਆ ਰਹੀ ਹੈ ਕਿ ਜਦੋਂ ਉਹਨੇ ਭਈਏ ਨੂੰ ਥੋੜ੍ਹਾ ਬਹੁਤਾ ਕੁੱਟਿਆ ਹੋਏਗਾ ਤੇ ਹਸਪੀਟਲ ਵਾਲਿਆਂ ਨੇ ਉਹਨੂੰ ਦਾਖਲ ਕਰ ਲਿਆ ਉੱਥੇ, ਸ਼ਾਇਦ ਇਸ ਤਰ੍ਹਾਂ ਡਰਾਇਆ ਹੋਏਗਾ ਕਿ ਜੇ ਜੇਕਰ ਤੂੰ ਕੋਈ ਕਾਰਵਾਈ ਕਰਦਾ ਤਾਂ ਤੇਰੇ ਤੇ ਵੀ ਬਰਾਬਰ ਬਣ ਜਾਣੀ ਹੈ। ਹਾਲਾਂਕਿ ਇਹ ਮੈਂ ਹੰਡਰਡ ਪਰਸੈਂਟ ਸ਼ੋਰਟੀ ਨਾਲ ਕੁਝ ਨਹੀਂ ਕਹਿ ਰਿਹਾ, ਲੇਕਿਨ ਜਿੱਦਾਂ ਜਿੱਦਾਂ ਮੈਨੂੰ ਜਾਣਕਾਰੀ ਮਿਲੀ ਸੀ ਮੈਂ ਉਹ ਦੱਸ ਰਿਹਾ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਮਾਮਲਾ ਠੱਪ ਹੋ ਜਾਂਦਾ। ਉੱਨੀ ਤਰੀਕ ਤੋਂ ਬਾਅਦ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਹਾਲਾਂਕਿ ਨਵਾਂ ਸ਼ਹਿਰ ਦੇ ਵਿੱਚ ਕੁਝ ਲੋਕਾਂ ਨੂੰ ਪਤਾ ਸੀਗਾ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਫਿਰ ਸਾਡੇ ਤੱਕ ਇਹ ਗੱਲ ਪਹੁੰਚੀ ਕਿ ਇਸ ਤਰ੍ਹਾਂ ਮਾਮਲੇ ਨੂੰ ਦਬਾ ਦਿੱਤਾ ਗਿਆ ਤੇ ਅਸੀਂ ਸਿਰਫ ਇੱਕ ਜਾਂ ਦੋ ਦਿਨ ਸਾਰੇ ਜਿਹੜੇ ਫੈਕਟ ਹੈ ਉਹ ਇਕੱਠੇ ਕੀਤੇ, ਦੇਖ ਲਿਆ ਵੀ ਹਾਂ ਵਾਕਈ ਘਟਨਾ ਹੋਈ ਆ। ਅਸੀਂ ਐਸਐਸਪੀ ਨਵਾਂ ਸ਼ਹਿਰ ਨੂੰ ਮਿਲੇ ਜਾ ਕੇ, ਉਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰੋ। ਇੱਕ ਤਾਂ ਇੱਕੋ ਲੜਕੀ ਦੇ ਨਾਲ ਬਹੁਤ ਜ਼ਿਆਦਤੀ ਹੋਈ ਹੈ, ਨੰਬਰ ਦੋ ਤੇ ਪੰਜਾਬ ਦੇ ਹਾਲਾਤ ਇਹੋ ਜਿਹੇ ਚੱਲ ਰਹੇ ਨੇ ਕਿ ਤੁਹਾਨੂੰ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਇੱਕ ਹੋਰ ਇੱਕ ਮੁੱਦਾ ਬਣ ਜਾਵੇਗਾ ਕਿ ਪ੍ਰਵਾਸੀ ਬਨਾਮ ਪੰਜਾਬੀ, ਇਸ ਕਰਕੇ ਤੁਸੀਂ ਕਾਰਵਾਈ ਕਰੋ। ਪੁਲਿਸ ਨੇ ਕਾਫੀ ਹੱਦ ਤੱਕ ਆਪਣਾ ਵਧੀਆ ਰੋਲ ਨਿਭਾਇਆ। ਉਹਨਾਂ ਨੇ ਉਸੇ ਦਿਨ ਜਾ ਕੇ ਉਹ ਉਹਨਾਂ ਨੂੰ ਕਿਹਾ ਵੀ ਜੋ ਵੀ ਪੇਸ਼ੈਂਟ ਇੱਥੇ ਦਾਖਲ ਹੋਏ ਸੀ ਜਾਂ ਇੱਥੋਂ ਹਟਾਏ ਗਏ ਆ, ਉਹਨਾਂ ਬਾਰੇ ਪੁੱਛਗਿੱਛ ਕੀਤੀ। ਤੇ ਪੁਲਿਸ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਹਸਪੀਟਲ ਦਾ ਨਾਮ ਐਪਲੀਕੇਸ਼ਨ ਦੇ ਵਿੱਚ ਨਹੀਂ ਲਿਖਿਆ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤੁਹਾਨੂੰ ਜ਼ੁਬਾਨੀ ਦੱਸ ਰਿਹਾ, ਮੈਂ ਉਹਨਾਂ ਨੂੰ ਦੱਸ ਦਿੱਤਾ ਸੀਗਾ ਸਾਰਾ ਕੁਝ, ਤੇ ਫਿਰ ਵੀ ਉਹਨਾਂ ਨੇ ਚਲੋ ਕਾਰਵਾਈ ਕਰ ਦਿੱਤੀ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਲੜਕੀ ਦਾ ਫਾਦਰ ਤਿਆਰ ਨਹੀਂ ਸੀ ਹੋ ਰਿਹਾ। ਮੈਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਮੈਨੂੰ ਪਤਾ ਲੱਗਿਆ ਕਿ ਉਹ ਲੜਕੀ ਦਾ ਫਾਦਰ ਪੰਜਾਬ ਪੁਲਿਸ ਦੇ ਵਿੱਚ ਇੱਕ ਏਐਸਆਈ ਹੈ। ਜੇਕਰ ਇੱਕ ਏਐਸਆਈ ਆਪਣੀ ਬੱਚੀ ਲਈ ਇਨਸਾਫ ਦੀ ਮੰਗ ਨਹੀਂ ਕਰ ਸਕਦਾ ਤਾਂ ਸਿਸਟਮ ਦੇ ਹਾਲਾਤ ਕੀ ਹੋਣਗੇ? ਜਾਂ ਤਾਂ ਉਹਨੂੰ ਪਤਾ ਕਿ ਹਾਂ ਮੈਂ ਆਪਣੀ ਬੇਟੀ ਲਈ ਇਨਸਾਫ ਮੰਗਾਂਗਾ ਤਾਂ ਮੈਨੂੰ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ, ਉਸ ਨੂੰ ਡਾਊਟ ਹੋਊਗਾ।
ਮਤਲਬ ਕਾਨੂੰਨ ਦੇ ਰਾਖੇ ਨੂੰ ਵੀ ਭਰੋਸਾ ਨਹੀਂ ਆਪਣੇ ਪ੍ਰਸ਼ਾਸਨ ਤੇ ਕਿ ਮੈਨੂੰ ਇਨਸਾਫ ਮਿਲੇ ਜਾਂ ਨਾ ਮਿਲੇ।
ਨੰਬਰ ਦੋ ਜੀ, ਕਾਨੂੰਨ ਦੇ ਰਾਖੇ ਨੂੰ ਵੀ ਭਰੋਸਾ ਨਹੀਂ। ਦੂਜੀ ਇਹ ਹੈ, ਮੈਂ ਇਹ ਰਿਕੁਐਸਟ ਕੀਤੀ ਕਿ ਸਰ ਜੇਕਰ ਤੁਹਾਡੇ ਆਪਣੇ ਮੁਲਾਜ਼ਮ ਇਨਸਾਫ ਦੀ ਆਸ ਨਹੀਂ ਕਰਦੇ ਆਪਣੇ ਵਿਭਾਗ ਤੋਂ, ਆਮ ਲੋਕ ਕੀ ਕਰਨਗੇ? ਉਹਨਾਂ ਨੂੰ ਕਿੱਦਾਂ ਇੱਕ ਧਰਵਾਸ ਮਿਲੇਗਾ ਕਿ ਹਾਂ ਸਾਨੂੰ ਪੁਲਿਸ ਤੋਂ ਇਨਸਾਫ ਮਿਲ ਸਕਦਾ? ਸੋ ਉਹਨਾਂ ਨੇ ਸਾਡੀ ਗੱਲ ਸੁਣੀ ਤੇ ਉਹਨਾਂ ਨੇ ਕੁਝ ਡਾਟਾ ਵਗੈਰਾ ਇਕੱਠਾ ਕੀਤਾ ਜਾਂ ਜੋ ਕੁਝ ਸਬੂਤਾਂ ਦੇ ਤੌਰ ਤੇ ਰਿਕਾਰਡ ਵਿੱਚ ਲਿਆਉਣਾ ਸੀ ਉਹ ਲਿਆਂਦਾ। ਫਿਰ ਅਸੀਂ ਉਹਨਾਂ ਨੇ ਇੱਕ ਡੀਐਸਪੀ ਦੀ ਡਿਊਟੀ ਲਗਾਈ, ਅਸੀਂ ਫਿਰ ਇੱਕ ਆਪਣਾ ਗਰੁੱਪ ਲੈ ਕੇ ਗਏ, ਡੀਐਸਪੀ ਨੂੰ ਦੱਸੀ ਸਾਰੀ ਗੱਲ ਕਿ ਅਸੀਂ ਇਹਨੂੰ ਕੋਈ ਸਿਰਫ ਪਬਲਿਸਿਟੀ ਦਾ ਮੁੱਦਾ ਨਹੀਂ ਬਣਾਉਣਾ ਚਾਹੁੰਦੇ, ਬੜੇ ਗੰਭੀਰ ਮਾਮਲਾ ਆ ਵੀ ਤੁਸੀਂ ਇਸ ਦੀ ਜਾਂਚ ਕਰੋ। ਉਸ ਤੋਂ ਬਾਅਦ ਫਿਰ ਅਸੀਂ ਇੱਕ ਲੋਕਾਂ ਨੂੰ ਵੀ ਇੱਕ ਸੱਦਾ ਦਿੱਤਾ ਸੀਗਾ ਕਿ ਜਿਹੜੇ ਲੋਕ ਪੀੜਤ ਨੇ ਜਾਂ ਜਿਹੜੇ ਇਸ ਕੇਸ ਬਾਰੇ ਕੋਈ ਜਾਣਕਾਰੀ ਰੱਖਦੇ ਨੇ ਉਹ ਸਾਹਮਣੇ ਆਉਣ ਤਾਂ ਜੋ ਅਸੀਂ ਪੁਲਿਸ ਨੂੰ ਕਹਿ ਕੇ ਕਾਰਵਾਈ ਕਰਵਾ ਸਕੀਏ। ਸੋ ਉਸ ਤੋਂ ਬਾਅਦ ਚਾਰ ਤਰੀਕ ਨੂੰ ਇੱਕ ਉੱਥੋਂ ਦੀ nurse ਨੇ ਬਿਆਨ ਦਿੱਤਾ ਕਿ ਇੱਦਾਂ ਦਾ ਮੇਰੇ ਸਾਹਮਣੇ ਇਹ ਘਟਨਾ ਹੋਈ ਸੀ। ਉਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇੱਕ ਸਵਾਲ ਖੜ੍ਹਾ ਹੁੰਦਾ, ਉੱਨੀ ਤਰੀਕ ਦੀ ਸਤੰਬਰ ਦੀ ਘਟਨਾ, ਚਾਰ ਨੂੰ ਜਾ ਕੇ ਲੜਕੀ ਬਿਆਨ ਦੇ ਰਹੀ ਹੈ, ਕੀ ਵਜ੍ਹਾ ਹੈ ਉਹਦੇ ਵਿੱਚ ਉਹ ਪਹਿਲਾਂ ਕਿਉਂ ਨਹੀਂ ਬੋਲੀ ਤੇ ਬਾਅਦ ਵਿੱਚ ਕੀ ਵੀ ਪੁਲਿਸ ਦਾ ਦਬਾਅ ਪਿਆ ਜਾਂ ਉਹ ਲੋਕਾਂ ਦਾ ਦਬਾਅ ਪਿਆ ਕਿ ਉਹਨੂੰ ਫਿਰ ਵਰਸ਼ਨ ਦੇਣਾ ਪਿਆ? ਕਿਉਂਕਿ ਪਹਿਲਾਂ ਵੀ ਦੇ ਸਕਦੀ ਸੀ ਜਦੋਂ ਉੱਨੀ ਨੂੰ ਘਟਨਾ ਹੋਈ ਹੈ।
ਦੇਖੋ, ਜਿਹੜੇ nurse ਹੈ ਨਾ, ਉਹਨਾਂ ਨੂੰ ਬਹੁਤ ਥੋੜੀ ਸੈਲਰੀ ਦਿੱਤੀ ਜਾਂਦੀ ਹੈ। ਇਸ ਘਟਨਾ ਦੇ ਵਿੱਚ ਜਿਹੜਾ ਅਸਲ ਦੋਸ਼ੀ ਹੈ, ਮੇਰੇ ਹਿਸਾਬ ਨਾਲ ਉਹ ਹਸਪੀਟਲ ਦਾ ਮਾਲਕ ਹੈ। ਲੜਕੀਆਂ ਨੇ ਜਦੋਂ ਉਸ ਨੂੰ ਦੱਸ ਦਿੱਤਾ, ਉਹਦਾ ਇਮੀਡੀਏਟਲੀ ਫਰਜ਼ ਇਹ ਬਣਦਾ ਸੀ ਕਿ ਪੁਲਿਸ ਨੂੰ ਇਨਫੋਰਮ ਕਰਦਾ ਕਿ ਭਾਈ ਇਹ ਘਟਨਾ ਵਾਪਰੀ ਹੈ, ਤੁਸੀਂ ਆ ਕੇ ਕਾਰਵਾਈ ਕਰੋ। ਲੇਕਿਨ ਉਸ ਨੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਸੋ ਲੜਕੀਆਂ ਨੇ ਲੇਟ ਬਿਆਨ ਦਿੱਤੇ, ਇਹ ਗੱਲ ਜ਼ਿਆਦਾ ਮੈਟਰ ਨਹੀਂ ਕਰਦੀ। ਇੰਨੇ ਦਿਨ ਉਸ ਮਾਮਲੇ ਨੂੰ ਦਬਾ ਕੇ ਰੱਖਿਆ ਹਸਪੀਟਲ ਦੇ ਡਾਕਟਰ ਨੇ ਔਰ ਉਹਦੀ ਵਾਈਫ ਨੇ, ਜਿਹੜੇ ਕਿ ਮਾਲਕ ਹੈ, ਉਹ ਜ਼ਿਆਦਾ ਦੋਸ਼ੀ ਹੈ। ਜਿੰਨਾ ਪ੍ਰਵਾਸੀ ਮਜ਼ਦੂਰ ਦੋਸ਼ੀ ਹੈ ਜਿਸ ਨੇ ਉਹ ਲੜਕੀ ਦੇ ਨਾਲ ਇਹ ਹਰਕਤ ਕੀਤੀ, ਉਨੇ ਵੀ ਉਨੇ ਹੀ ਜਾਂ ਉਸ ਤੋਂ ਵੀ ਜ਼ਿਆਦਾ ਜਿਹੜੇ ਇਹ ਹਸਪੀਟਲ ਦੇ ਮਾਲਕ ਹੈ, ਇਹ ਦੋਸ਼ੀ ਹੈ ਔਰ ਇਹਨਾਂ ਨੂੰ ਬਰਾਬਰ ਇੱਕ ਮੁਲਜ਼ਮ ਦੇ ਤੌਰ ਤੇ ਟਰੀਟ ਕੀਤਾ ਜਾਣਾ ਚਾਹੀਦਾ ਤੇ ਜੋ ਬਿਹੇਵ ਉਸ ਮੁਲਜ਼ਮ ਨਾਲ ਹੋ ਰਿਹਾ, ਜਿਵੇਂ ਉਹਨੂੰ ਅਰੈਸਟ ਕੀਤਾ ਗਿਆ, ਇਹਨਾਂ ਨੂੰ ਵੀ ਇੱਦਾਂ ਅਰੈਸਟ ਕਰਨਾ ਚਾਹੀਦਾ ਔਰ ਜੋ ਇਹਨਾਂ ਨੇ ਸਬੂਤ ਵਗੈਰਾ ਨਸ਼ਟ ਕੀਤੇ ਨੇ, ਉਹਦੇ ਕਰਕੇ ਹੋਰ ਧਾਰਾਵਾਂ ਲਾ ਕੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ ਕਿਤਨਾ ਸਾਹਿਬ, ਜਿਹੜਾ ਪ੍ਰਵਾਸੀ ਮਜ਼ਦੂਰ ਹੈ ਇਹ ਕਦੋਂ ਤੋਂ ਉੱਥੋਂ ਰਹਿ ਰਿਹਾ ਸੀਗਾ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ, ਕੀ ਇਹਦਾ ਡਾਟਾ ਪੁਲਿਸ ਕੋਲ ਸੀਗਾ ਜਾਂ ਹਸਪੀਟਲ ਕੋਲ ਸੀਗਾ?
ਦੇਖੋ, ਜੇਕਰ ਜੋ ਸਾਨੂੰ ਪਤਾ ਲੱਗਿਆ ਕਿ ਉਹ ਕਾਫੀ ਟਾਈਮ ਤੋਂ ਇਸ ਹਸਪੀਟਲ ਦੇ ਵਿੱਚ ਸੀਗਾ। ਹੁਣ ਇੱਕ ਪਰਚਾ ਇੱਕ ਅਲੱਗ ਹੋਰ ਹੋਣਾ ਚਾਹੀਦਾ। ਅਸੀਂ ਇੱਕ ਐਪਲੀਕੇਸ਼ਨ ਵੀ ਦੇ ਰਹੇ ਹਾਂ ਐਸਐਸਪੀ ਨੂੰ ਕਿ ਤੁਸੀਂ ਜਾਂਚ ਕਰੋ ਕਿ ਕੀ ਹਸਪੀਟਲ ਵਾਲਿਆਂ ਨੇ ਉਸ ਪ੍ਰਵਾਸੀ ਮਜ਼ਦੂਰ ਦੀ ਜਾਂਚ ਕਰਵਾਈ ਸੀ, ਵੈਰੀਫਿਕੇਸ਼ਨ ਕਰਵਾਈ ਸੀ। ਜੇ ਨਹੀਂ ਕਰਵਾਈ ਤਾਂ ਇੱਕ ਜਿਹੜਾ ਡੀਸੀ ਹਰੇਕ ਦੋ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ ਆਰਡਰ ਜਾਰੀ ਕਰਦਾ ਵੀ ਆਪਣੇ ਕਿਰਾਏਦਾਰਾਂ ਦੀ ਜਾਂ ਆਪਣੇ ਜਿਹੜੇ ਤੁਹਾਡੇ ਨੌਕਰ ਕੰਮ ਕਰਦੇ ਆ ਉਹਨਾਂ ਦੀ ਜਾਣਕਾਰੀ ਦਿਓ। ਜੇਕਰ ਉਹਨੇ ਜਾਣਕਾਰੀ ਨਹੀਂ ਦਿੱਤੀ ਹੋਈ ਜਾਂ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਈ ਤਾਂ ਉਸ ਤੇ ਇੱਕ ਹੋਰ ਪਰਚਾ ਦਰਜ ਕਰਨ ਦੀ ਆਪਾਂ ਮੰਗ ਕਰ ਰਹੇ ਹਾਂ।
ਅੱਛਾ, ਜਿਵੇਂ ਇਹ ਕੇਸ ਹੋਇਆ ਉਹ ਬੱਚੀ ਦੇ ਉੱਤੇ ਜਾਂ ਪੇਰੈਂਟਸ ਜਿਹੜਾ ਪਹਿਲਾਂ ਡਰ ਗਏ ਸੀ, ਲੇਕਿਨ ਤੁਸੀਂ ਇਹ ਵੀ ਦੱਸਿਆ ਕਿ ਉਹਦਾ ਫਾਦਰ ਜਿਹੜਾ ਮੁਲਾਜ਼ਮ ਵੀ ਸੀਗਾ। ਹੁਣ ਜਦੋਂ ਪੇਰੈਂਟਸ ਵੀ ਨਾਲ ਰਲ ਗਏ ਨੇ, nurse ਦਾ ਬਿਆਨ ਵੀ ਆ ਗਿਆ, ਪੁਲਿਸ ਨੇ ਕੀ ਕਾਰਵਾਈ ਕੀਤੀ ਆ ਤੇ ਕੀ ਹੁਣ ਦੋਸ਼ੀ ਅਰੈਸਟ ਕਰ ਲਿਆ ਗਿਆ ਹੈ?
ਦੋਸ਼ੀ ਨੂੰ ਅਰੈਸਟ ਕਰ ਲਿਆ ਗਿਆ। ਹਾਲੇ ਤੱਕ ਜਿਹੜਾ ਪਰਚਾ ਹੈ ਉਹ ਉਸ nurse ਦੇ ਬਿਆਨ ਤੇ ਕੀਤਾ ਜਿਹੜੀ ਕਿ ਗਵਾਹ ਆ, ਲੇਕਿਨ ਅੰਦਰ ਤੋਂ ਸਾਨੂੰ ਇੱਕ ਹੋਰ ਜਾਣਕਾਰੀ ਮਿਲ ਰਹੀ ਹੈ ਕਿ ਉਹ ਜਿਹੜਾ ਪ੍ਰਵਾਸੀ ਮਜ਼ਦੂਰ ਹੈ ਡਾਕਟਰਾਂ ਦੇ ਬਹੁਤ ਜ਼ਿਆਦਾ ਪਰਿਵਾਰਕ ਤੌਰ ਤੇ ਕਲੋਜ਼ ਸੀ ਔਰ ਇਸ ਤਰ੍ਹਾਂ ਦੀ ਇਹ ਪਹਿਲੀ ਘਟਨਾ ਨਹੀਂ, ਇਸ ਤਰ੍ਹਾਂ ਦੀਆਂ ਪਹਿਲਾਂ ਹੋਰ ਕਈ ਘਟਨਾਵਾਂ ਹੋ ਚੁੱਕੀਆਂ। ਇਹ ਹੁਣ ਪੁਲਿਸ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਵੈਰੀਫਾਈ ਕਰੇ ਔਰ ਤੁਹਾਡੇ ਚੈਨਲ ਰਾਹੀਂ ਮੈਂ ਰਿਕੁਐਸਟ ਇਹ ਕਰਦਾ, ਚਾਹੇ ਉੱਥੋਂ ਦਾ ਸਟਾਫ ਹੈ ਜਾਂ ਨਰਸਾਂ ਨੇ ਜਾਂ ਹੋਰ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਘਟਨਾਵਾਂ ਦਾ ਪਤਾ, ਉਹਨਾਂ ਨੂੰ ਹੁਣ ਸਾਹਮਣੇ ਆ ਜਾਣਾ ਚਾਹੀਦਾ। ਇੱਕ ਗੱਲ ਬੜੀ ਕਲੀਅਰ ਹੈ ਕਿ ਕਿਸੇ ਵੀ ਲੜਕੀ ਦਾ ਜਾਂ ਉਹਨਾਂ ਦੇ ਪਿੰਡ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਸ਼ਨਾਖਤ ਦਾ ਵੇਰਵਾ ਜਿਹੜਾ ਹੈ ਉਹ ਜਨਤਕ ਨਹੀਂ ਕੀਤਾ ਜਾ ਸਕਦਾ, ਨਾ ਟੀਵੀ ਤੇ ਨਾ ਅਖਬਾਰ ਵਿੱਚ, ਹੈ ਨਾ। ਸੋ ਇਸ ਤਰ੍ਹਾਂ ਦੀ ਬਿਲਕੁਲ ਕੋਈ ਡਰ ਨਹੀਂ ਹੈ ਕਿ ਕਿਸੇ ਦੀ ਕੋਈ ਬਦਨਾਮੀ ਹੋਏਗੀ। ਪਰ ਹੁਣ ਇਹ ਹੈ ਕਿ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾ ਦੇਣ ਲਈ ਉਹਨਾਂ ਨਰਸਾਂ ਨੂੰ ਜਾਂ ਜਿਹੜੀਆਂ ਹੋਰ ਪੀੜਤ ਕੁੜੀਆਂ ਉਹਨਾਂ ਨੂੰ ਅੱਗੇ ਜ਼ਰੂਰ ਆਉਣਾ ਚਾਹੀਦਾ।
ਕਿਤਨਾ ਸਾਹਿਬ, ਜਿਵੇਂ ਗੱਲ ਕਰੀਏ ਹਸਪੀਟਲ ਦੇ ਵਿੱਚ ਬੜੇ ਖਾਸ ਤੌਰ ਤੇ ਆਈਸੀਯੂ ਦੇ ਵਿੱਚ ਡਾਕਟਰ ਜਾ ਸਕਦੇ ਆ ਜਾਂ ਜਿਹੜੀ nurse ਦੀ ਡਿਊਟੀ ਹੈ, ਇਹ ਮਜ਼ਦੂਰ ਜਿਹੜਾ ਪ੍ਰਵਾਸੀ ਮਜ਼ਦੂਰ ਜਿਹੜਾ ਚਾਹ ਦਾ ਕੰਮ ਕਰਦਾ ਹੈ, ਉਹ ਆਈਸੀਯੂ 'ਚ ਕਿਵੇਂ ਗਿਆ? ਕੀ ਡਾਕਟਰ ਦੀ ਪਰਮਿਸ਼ਨ ਨਾਲ ਗਿਆ ਜਾਂ ਕਿੱਦਾਂ ਗਿਆ? ਇਸ ਚੀਜ਼ ਬਾਰੇ ਕੋਈ ਖੁਲਾਸਾ ਹੋਇਆ?
ਇਹੀ ਬਹੁਤ ਮਹੱਤਵਪੂਰਨ ਗੱਲ ਹੈ ਕਿ ਜਦੋਂ ਸਾਡਾ ਕੋਈ ਪੇਸ਼ੈਂਟ ਹੁੰਦਾ ਹਸਪੀਟਲ ਦੇ ਵਿੱਚ, ਖਾਸ ਤੌਰ ਤੇ ਜਾਂ ਪ੍ਰਾਈਵੇਟ ਰੂਮ 'ਚ ਹੋਵੇ, ਆਈਸੀਯੂ ਵਿੱਚ, ਤਾਂ ਉਹ ਪੇਸ਼ੈਂਟ ਨੂੰ ਇਹ ਕਹਿੰਦੇ ਆ ਕਿ ਇਹ ਇਕੱਲਾ ਹੀ ਰਹੇਗਾ, ਬਾਕੀ ਉਹਦੇ ਪਰਿਵਾਰਕ ਮੈਂਬਰ ਵੀ ਉੱਥੇ ਦਾਖਲ ਨਹੀਂ ਹੋ ਸਕਦੇ। ਉਹ ਜਿਹੜਾ ਪ੍ਰਵਾਸੀ ਮਜ਼ਦੂਰ ਸੀ, ਉਸ ਨੂੰ ਇੰਨੀ ਖੁੱਲ੍ਹ ਖੇਲ ਕਿਵੇਂ ਮਿਲੀ ਹੋਈ ਸੀ ਕਿ ਉਹ ਰਾਤ ਦੇ ਤਿੰਨ ਵਜੇ ਵੀ ਉਹਨਾਂ ਦੇ ਪ੍ਰਾਈਵੇਟ ਰੂਮਸ ਦੇ ਵਿੱਚ ਜਾ ਸਕਦਾ ਸੀ? ਇਹ ਅ, ਇਸੇ ਕਰਕੇ ਮੈਂ ਕਹਿ ਰਿਹਾ ਕਿ ਜਿਹੜਾ ਡਾਕਟਰ ਹੈ, ਅਸਲ ਕਲਪ੍ਰਿਟ ਉਹ ਆ ਜਿਨ੍ਹਾਂ ਨੇ ਕਈ ਸਟੈਪਸ ਤੇ ਉਲੰਘਣਾ ਕਰਕੇ ਕਾਨੂੰਨ ਦੀ ਉਸ ਅ, ਦੇ ਹਾਲਾਤ ਇਦਾਂ ਦੇ ਬਣਾਏ ਕਿ ਉਹ ਇਹ ਗਲਤ ਹਰਕਤ ਕਰ ਗਿਆ।
ਕਿਉਂਕਿ ਆਮ ਤੌਰ ਤੇ ਦੇਖਿਆ ਜਾਵੇ ਆਈਸੀਯੂ ਦੇ ਵੱਡੇ ਵੱਡੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ, ਹੋਰ ਬੜਾ ਕੁਝ ਹੁੰਦਾ ਕਿ ਇਦਾਂ ਦੇ ਰਿਕਾਰਡ ਵੀ ਫਰੋਲਣ ਦੀ ਕੋਸ਼ਿਸ਼
ਅਸੀਂ ਅਸੀਂ ਆਪਣੀ ਐਪਲੀਕੇਸ਼ਨ ਵਿੱਚ ਲਿਖਿਆ ਸੀਗਾ ਕਿ ਹਸਪੀਟਲ ਦੇ ਜਿਹੜੇ ਸਾਰੇ ਸੀਸੀਟੀਵੀ ਫੁਟੇਜ ਹੈ, ਉਹ ਅ, ਉਹਨੂੰ ਮੇਨਟੇਨ ਕੀਤਾ ਜਾਵੇ, ਪ੍ਰੀਜ਼ਰਵ ਕੀਤਾ ਜਾਵੇ, ਪਲੱਸ ਜਾਂ ਹੋਰ ਜਿਹੜੇ ਸਬੂਤ ਹੈ। ਨਾਲ ਅਸੀਂ ਇਹ ਕਿਹਾ ਸੀ ਕਿ ਜਿਹੜੀਆਂ ਉੱਥੋਂ ਨਰਸਾਂ ਹਟਾਈਆਂ ਗਈਆਂ, ਉਹਨਾਂ ਦੇ ਸਾਰੇ ਵੇਰਵੇ ਲਏ ਜਾਣ, ਉਹਨਾਂ ਦੀ ਇਕੱਲੀ ਇਕੱਲੀ ਦੀ ਸਟੇਟਮੈਂਟ ਲਈ ਜਾਵੇ। ਹੁਣ ਤੱਕ ਸਾਨੂੰ ਜਾਣੀ ਜਿਹੜੀ ਕਹਿ ਲਓ ਖੁਫੀਆ ਜਾਣਕਾਰੀ ਵੀ ਮਿਲ ਰਹੀ ਹੈ ਕਿ ਇਹ ਪਹਿਲੀ ਘਟਨਾ ਨਹੀਂ, ਪਹਿਲਾਂ ਵੀ ਇੱਥੇ ਇਸ ਤਰ੍ਹਾਂ ਦਾ ਕਈ ਕੁਝ ਹੋਇਆ ਔਰ ਡਾਕਟਰ ਉਹਨੂੰ ਅ, ਬਚਾਉਂਦਾ ਰਿਹਾ, ਜਿਹੜਾ ਹਸਪੀਟਲ ਦਾ ਮਾਲਕ ਹੈ। ਕਿ ਇਹ ਤਾਂ ਹੈ ਨਹੀਂ ਕਿ ਉਹਨੇ ਉਹਨੂੰ ਕਹਿ ਕੇ ਘਟਨਾ ਕਰਾਈ ਹੋਵੇ, ਲੇਕਿਨ ਜਿਹੜੀ ਹਾਂ, ਜਿਹੜੀ ਛੁਪਾਉਣ ਦੀ ਹੈ, ਉਹਦੇ ਕਰਕੇ ਉਹ ਬਰਾਬਰ ਦੋਸ਼ੀ ਹੈ।
ਛੁਪਾਉਣ ਦੀ ਗੱਲ ਤਾਂ ਹੈ।
ਔਰ ਜੇ ਬਾਈ ਚਾਂਸ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪਹਿਲਾਂ ਵੀ ਇੱਕ ਵੀ ਅਜਿਹੀ ਘਟਨਾ ਉੱਥੇ ਦੁਬਾ- ਅ, ਹੋਈ ਹੈ, ਤੇ ਉਹ ਤੇ ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਹੈ। ਡਾਕਟਰ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।